ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਗਿਆ ਜੀ ਸਵੇਰ ਦੇ 5:30, 6 ਵੱਜ ਗਏ ਨੇ ਤੇ ਚਾਹ ਚੂਹ ਆਪਾਂ ਪੀ ਲਈ ਆ ਤੇ ਬਾਹਰ ਚੱਲਣ ਡਿਆ ਕੰਮ ਸਾਗ ਦਾ। ਸਾਗ ਮੰਮੀ ਡੇ ਆ ਕੱਟ ਕੇ ਪਾਉਣ ਤੇ ਅੰਦਰ ਧਰੇ ਆ ਆਲੂ, ਆਲੂ ਵਾਲੇ ਪਰੌਂਠੇ ਪੱਕਣਗੇ ਅੱਜ। ਤੇ ਥੋੜ੍ਹਾ ਜਿਹਾ ਲੇਟ ਹੀ ਹੋ ਗਏ। ਉਸ ਦਿਨ ਆਪਾਂ 4 ਵਜੇ ਪਾ ਲਿਆ ਸੀ ਤੇ ਅੱਜ ਥੋੜ੍ਹਾ ਲੇਟ ਹੀ ਹੋ ਗਿਆ ਉੱਠਣ 'ਚ। ਤੇ ਬਸ ਕਰਨ ਲੱਗੇ ਆ ਕੰਮ ਸਟਾਰਟ ਹੁਣ, ਬਣੇ ਰਹੋ ਨਾਲ ਨਾਲ। ਧੁੰਦ ਕਿੰਨੀ ਪਈ ਆ, ਕੈਮਰੇ ਦੇ ਅੱਗੇ ਪਤਾ ਲੱਗਣ ਡਿਆ, ਬਹੁਤ ਧੁੰਦ ਪਈ। ਆ ਲਓ। ਪਾਲਕ ਨਹੀਂ ਪਾਈ ਪਹਿਲਾਂ ਵਿੱਚ?
ਪਾਲਕ ਵੀ।
ਸਾਗ ਕੱਟ ਕੱਟ ਕੇ ਪੈਣ ਡਿਆ ਪਤੀਲੇ 'ਚ। ਠੰਡਾ ਹੋ ਗਿਆ ਹੋਣਾ ਨਾ ਬੜਾ।
ਠੰਡਾ ਤਾਂ ਹੋਣਾ ਹੀ ਆ ਫਿਰ, ਰਾਤ ਦਾ ਬਾਹਰ ਪਿਆ। ਇਹ ਨਾ ਅਸਲ ਵਧੀਆ ਨਹੀਂ, ਦੂਜਾ ਸਾਗ ਵਧੀਆ ਹੁੰਦਾ।
ਕਿਹੜਾ, ਸਰੋਂ ਦਾ? ਇੱਧਰ ਧਾਰ ਨਿਕਲਣ ਡਈ ਆ। ਤੇ ਧੁੰਦ ਪੈ ਗਈ ਅੱਜ ਫੇਰ ਜ਼ਿਆਦਾ। ਉੱਤੋਂ ਰੁੱਖ ਚੋਣ ਡੇ ਆ ਮਾਰ ਕੇ ਸੜਕ ਤੇ। ਧੁੰਦ ਕਰਕੇ ਤਰੇਲ ਪੈ ਗਈ ਨਾ ਉੱਤੇ। ਮੇਰਾ ਪਰਛਾਵਾਂ। ਤੇ ਇਹਦੇ ਡੈਡੀ ਡੇ ਆ ਧਾਰ ਕੱਢਣ। ਲਾਈਟ ਜਗਾਲਾਂ, ਇੱਥੇ ਦਿਖਣਾ ਨਹੀਂ ਕੱਖ ਵੀ। ਅੱਗ ਨਹੀਂ ਮੰਮੀ ਚੰਗੀ ਤਰ੍ਹਾਂ ਬਲਣ ਡਈ ਅਜੇ ਨਾ।
ਹੈਂ?
ਅੱਗ ਨਹੀਂ ਚੰਗੀ ਤਰ੍ਹਾਂ ਅਜੇ ਬਲਣ ਡਈ।
ਹਾਂ। ਅੱਗ ਨਹੀਂ ਨਾ ਬਲਣ ਡਈ।
ਅੱਗ ਖੁੱਲ੍ਹ ਕੇ ਬਲੇਗੀ ਤੇ ਫੇਰ ਹੀ ਆ ਸਾਗ ਬਣੇਗਾ।
ਅੱਗ ਨਹੀਂ ਬਲਣ ਡਈ ਅੱਜ।
ਤਰੇਲ ਪੈਣ ਲੱਗ ਪਈ ਫੇਰ ਪਲੇਟਾਂ ਤੇ। ਇਹਦੇ ਨਾਲ ਪੋਚਾ ਨਹੀਂ ਲੱਗਦਾ ਬਾਅਦ ਚ, ਪੋਚਾ ਬੜਾ ਔਖਾ ਲੱਗਦਾ।
ਆਪਾਂ ਆਲੂ ਤੁਹਾਡੇ ਰਿੱਝਣ ਡੈ ਪਏ ਆ, ਆਲੂ ਡੈ ਪਏ ਆਪਣੇ ਰਿੱਝਣ ਤੇ ਉਹਨਾਂ ਤੱਕ ਮੈਂ ਲਾਗੇ ਆਟਾ ਗੁੰਨ ਲਾਂ, ਕਿਉਂਕਿ ਨਵ ਨੇ ਵੀ ਸਕੂਲੇ ਆਲੂ ਵਾਲਾ ਪਰੌਂਠਾ ਲੈ ਕੇ ਜਾਣਾ। ਤੇ ਮੈਂ ਗੁੰਨ ਲਾਂ ਆਟਾ ਤੇ ਫਿਰ ਨਾਲੋਂ ਨਾਲ ਕੰਮ ਮਿੰਟੋ ਮਿੰਟੀ ਕਰ ਲਾਂਗੇ, ਆਸਾਨ ਹੋ ਜਾਏਗਾ। ਬਸ ਮਨਕੀਰਤ ਨਹੀਂ ਉੱਠਣਾ ਚਾਹੀਦਾ, ਕਿਉਂਕਿ ਮਨਕੀਰਤ ਉੱਠ ਪੈਂਦਾ ਟਾਈਮ ਨਾਲ ਹੀ, ਫਿਰ ਉਹ ਆਵਾਜ਼ਾਂ ਮਾਰੀ ਜਾਂਦਾ ਹੈ ਬਸ। ਤੇ ਬਸ ਬਣੇ ਰਹੋ ਨਾਲ ਨਾਲ, ਫਿਰ ਮਿਲਦੇ ਹਾਂ ਆਟਾ ਗੁੰਨ ਕੇ। ਦਹੀਂ ਆਪਣਾ ਜੰਮ ਗਿਆ, ਗੁੱਡ ਹੋ ਗਿਆ ਇਹ ਵੀ। ਹੁਣ ਰੱਖ ਦਈਏ ਬਾਹਰ, ਕਿਉਂਕਿ ਫਰਿੱਜ 'ਚ ਹੋ ਜਾਣਾ ਵਾ ਇਹਨੇ ਠੰਡਾ ਜ਼ਿਆਦਾ, ਫਿਰ ਖਾਧਾ ਨਹੀਂ ਜਾਣਾ। ਆਲੂ ਵਾਲੇ ਪਰੌਂਠਿਆਂ ਨਾਲ ਦਹੀਂ ਚੱਲੇਗਾ।
ਓਏ ਹੋਏ ਹੋਏ, ਨਵੂ ਰੋਪੀ ਰੋਪੀ। ਅੱਜ ਪਾਇਆ ਵਾ ਆਲੂ ਦਾ ਪਰੌਂਠਾ।
ਆਲੂ ਦਾ ਪਰੌਂਠਾ?
ਹਾਂਜੀ।
ਕਿੰਨੇ?
ਦੋ।
ਤੇ ਨਾਲ ਕੀ ਪਾਇਆ?
ਦੇਖ ਲਓ।
ਥੱਲੇ ਆ?
ਹਾਂ, ਥੱਲੇ ਵਾਲੇ ਟਿਫਨ ਚ ਕੀ ਆ? ਖੋਲ ਕੇ ਦਿਖਾ।
ਪੇਸਟੀ।
ਖੋਲ ਕੇ ਦਿਖਾ। ਆਏ ਓਏ।
ਉਹ ਵੇਖੋ ਕਿੰਨਾ ਜਿਹਾ ਛੋਟੂ ਜਿਹਾ ਚਮਚਾ।
ਤੇਰਾ ਹੀ ਆ ਛੋਟੂ ਜਿਹਾ ਚਮਚਾ, ਠੀਕ ਆ। ਏਦਾਂ ਟੁੱਟ ਜਾਣੀ ਪੁੱਤ।
ਮੰਮਾ, ਤੁਸੀਂ ਮੈਨੂੰ ਕਿਹਾ ਸੀ ਹੈ ਨਹੀਂ ਆ।
ਜੇ ਨਾ ਕਹਿ ਦਿੰਦੀ ਵੀ ਹੈਗੀ ਆ, ਫਿਰ ਤੇ ਤੂੰ ਰਾਤੀ ਖਾ ਲੈਣੀ ਸੀ। ਫਿਰ ਹੁਣ ਕੀ ਖਾਣਾ ਖਾਣਾ ਸੀ ਸਕੂਲ?
ਮਨ ਕਰਤਾ ਵਾਸਤੇ ਹੈਗੇ।
ਹਾਂ।
ਮਨ ਕਰਤਾ ਵਾਸਤੇ ਦੇ ਦੋ, ਫਿਰ ਮੈਂ ਖਾ ਲੈਂਦੀ।
ਨਹੀਂ, ਇਦਾਂ ਨਹੀਂ ਪੁੱਤ, ਜਿਹੜੀ ਚੀਜ਼ ਉਹਦੇ ਵਾਸਤੇ ਉਹ ਉਹਦੇ ਵਾਸਤੇ, ਜੋ ਤੇਰੇ ਵਾਸਤੇ ਉਹ ਤੇਰੇ ਵਾਸਤੇ।
ਉਹਨੇ ਮੇਰੇ ਤੇ ਦੋ ਕਰੀਮ ਰੋਲ ਖਾਧੇ ਸੀ।
ਡੇਢ ਹਾਫ ਹਾਫ ਖਾਦਾ ਸੀ।
ਉਹਨੇ ਸੱਤ ਬੁਰਕੀਆਂ ਵੱਧੀਆਂ ਤੇ ਮੈਂ ਤਿੰਨ।
ਤੇ ਉਹਦੀ ਬੁਰਕੀ ਛੋਟੀ ਹੈ ਤੇ ਆਪਣਾ ਬੁੱਗਾ ਦਿਖਾ, ਤੇਰੀ ਬੁਰਕੀ ਵੱਡੀ ਆ।
ਆ
ਓਏ ਓਏ, ਟੋਪੀ ਪਾ ਪੁੱਤ। ਚਲੋ ਪਾਓ, ਬੈਗ ਪੈਕ ਕਰੋ ਆਪਣਾ, ਠੀਕ ਆ। ਬੋਲੋ ਕੋਈ ਵਿਸ਼ੇਸ਼ ਟਿੱਪਣੀ।
ਮੰਮਾ, ਮੈਂ ਦੱਸਾਂ?
ਹੂੰ।
ਜਦੋਂ ਜਦੋਂ ਕੁਛ ਵੀ ਚੁੱਲ੍ਹੇ ਤੇ ਬਣਦਾ ਨਾ, ਫਿਰ ਨਾ ਫਿਰ ਠੰਡੀ ਹੋ ਜਾਂਦੀਆਂ ਕੌਲੀਆਂ ਹਨਾ।
ਹੂੰ।
ਕੀ?
ਕੋਲੇ ਔਲੇ ਹਨਾ।
ਹਾਂ, ਤੇ ਉਹਦੇ ਨਾਲ ਤੂੰ ਬਾਅਦ ਚ 1 2 ਲਿਖ ਲੈਂਦੀ ਹੁੰਦੀ ਕੰਧਾਂ ਤੇ ਹਨਾ, ਬੂਹਿਆਂ ਦੇ ਸਟਾਪੂ ਹਨਾ।
ਬੱਚਿਆਂ ਸਟਾਪੂ ਵੀ।
ਬੱਚੇ ਇਸ ਤਰ੍ਹਾਂ ਹੀ ਕਰਦੇ ਆ।
ਇੱਦਾਂ ਦਾ।
ਓਏ ਓਏ, ਪੇਸਟੀ ਟੇਢੀ ਮੇਢੀ ਹੋ ਗਈ। ਓਏ।
ਹੂੰ।
ਚੱਕਰ ਆ ਗਿਆ। ਕੀ ਹੋਇਆ, ਕੀ ਹੋਇਆ, ਕੀ ਹੋਇਆ? ਨਵਨੀਤ, ਨਵਨੀਤ, ਇਧਰ ਆਪਣਾ I card ਦਿਖਾ।
ਮੰਮਾ, ਪਤਾ ਨਹੀਂ ਕਿੱਦਾਂ।
ਨਵਨੀਤ, ਨਵਨੀਤ ਦੇ I card ਤੇ ਰੁਕ ਜਾ, ਹਿਲਾਣਾ ਯਾਰ। ਓ ਨਵਨੀਤ ਕੌਰ।
ਆਪਣੇ ਪਾਪਾ ਦਾ ਨਾਮ ਹੈ ਤੇਰਾ।
ਆਓ ਆ ਗਈ ਬੱਸ।
ਹਾਂ ਮੰਮਾ, ਜਿਹੜਾ ਉਹ ਨਹੀਂ ਹੁੰਦਾ, ਉਹਦਾ ਪਾਸਵਰਡ ਆ 339 ਤੇ ਫਸਟ ਬੀ ਕਲਾਸ। ਬਾਏ।
ਬਾਏ, ਧਿਆਨ ਨਾਲ।
ਪੁੱਤ ਖਲੋ ਜਾ, ਬੱਸ ਖਲੋਏਗੀ ਫੇਰ ਚੜੀ।
ਮੰਮਾ, ਸਾਰਿਆਂ ਨੂੰ ਲੱਗਦਾ ਹੋਏਗਾ ਮੇਰੀ ਬੱਸ ਇੱਧਰੋਂ ਆਉਂਦੀ ਹੈ, ਲੇਕਿਨ ਉੱਧਰੋਂ।
ਲੇਕਿਨ ਆਉਂਦੀ ਤੇ ਇੱਧਰੋਂ ਹੀ, ਮੈਨੂੰ ਪਤਾ ਏ, ਪਰ ਜਦੋਂ ਖਲੋਊਗੀ ਉਦੋਂ ਚੜੀ।
ਲਓ ਜੀ, ਗਈ ਨਵੂ ਸਕੂਲ।
ਉਹ ਉਧਰ ਕਿੰਨੀ ਲੱਕੜ ਲਈ ਆ, ਕਿੱਥੇ ਤੱਕ ਲੈ ਜਾਂਦਾ ਤੋੜਿਆਂ ਨੂੰ।
ਮਨਕਿਰਤ ਬੈਠਾ ਰਜਾਈ 'ਚ ਤੇ ਮੈਂ ਡਈ ਆਲੂ ਵਾਲੇ ਪਰੌਂਠੇ ਲਾਉਣ, ਤੇ ਮੈਂ ਆਪਣੇ ਵੇਲ ਕੇ ਰੱਖਤੇ ਆ ਤੇ ਬਾਕੀ ਡੈਡੀ ਉਹਨਾਂ ਨੇ ਖਾ ਲਈ ਹੈ ਰੋਟੀ ਤੇ ਪਰਮ ਰਹਿੰਦੇ, ਪਰਮ ਨੇ ਉਦੋਂ ਹੀ ਖਾਣੀ ਆ ਜਦੋਂ ਫਿਰ ਪੱਕੇਗੀ, ਉਹਨੇ ਗਰਮ ਗਰਮ ਹੀ ਖਾਣੀ ਆ। ਤੇ ਮੰਮੀ ਗਏ ਆ ਸਾਗ ਘੋਟਣ, ਮੰਮੀ ਨੇ ਵੀ ਖਾ ਲਈ, ਬਸ ਮੈਂ ਹੁਣ ਰਹਿ ਗਈ ਹਾਂ। ਤੇ ਲਾ ਕੇ ਹੁਣ ਖਾ ਕੇ ਰੋਟੀ ਬਸ ਫਿਰ ਸਾਗ ਸੂਗ ਘੋਟ ਕੇ ਇਹਨੂੰ ਤੜਕਾ ਤੇ ਸ਼ਾਇਦ ਸ਼ਾਮਾਂ ਨੂੰ ਲਾਈਏ ਆਪਾਂ, ਕਿਉਂਕਿ ਅਜੇ ਆਲੂ ਪਏ, ਸ਼ਾਇਦ ਦੁਪਹਿਰਾਂ ਨੂੰ ਵੀ ਆਲੂ ਵਾਲੇ ਪਰੌਂਠੇ ਬਣਾ ਲਈਏ। ਤੇ ਬਣੇ ਰਹੋ ਨਾਲ ਨਾਲ ਜੀ, ਮਿਲਦੇ ਹਾਂ। ਨਵੂ ਦੀ ਆ ਗਈ ਬਸ। ਐ ਹਾਂਜੀ,
ਨਬੂ ਸਾਡਾ ਨਵਾਂ ਕੰਬਲ ਆਇਆ।
ਨਵਾਂ ਕੰਬਲ ਆਇਆ ਨੀ ਸਾਡੇ ਘਰ, ਨਵੀਂ ਰਜਾਈ ਆਈ ਨੀ।
ਕੰਬਲ ਹੈ ਕਿੱਦਾਂ?
ਉਹ ਦੇ ਕੇ
ਕੀ ਹਾਲ ਆ ਨਵੂ? ਸਤਿ ਸ਼੍ਰੀ ਅਕਾਲ।
ਉਹ ਦੇ ਕੇ ਗਏ ਆ।
ਮੰਮਾ, ਤੇ ਜ਼ਿਆਦੀ ਭੀੜ ਕਿਉਂ ਲੱਗੀ?
ਪਹਿਲਾਂ ਸਤਿ ਸ਼੍ਰੀ ਅਕਾਲ ਬਾਊ।
ਸ਼ਾਸ਼ੀ।
ਕੀ ਹਾਲ ਜੇ?
ਮੰਮਾ, ਉੱਥੇ ਭੀੜ ਕਿਉਂ ਆਈ ਆ?
ਪਤਾ ਨਹੀਂ ਕਿਉਂ ਭੀੜ ਆਈ ਇੰਨੀ।
ਨਬੂ ਦੋਵੇਂ ਖੁਦ।
ਨਵੂ ਨੂੰ ਪੈ ਗਈਆਂ ਛੁੱਟੀਆਂ, ਅੱਜ ਪੈ ਗਈਆਂ ਨਵੂ ਨੂੰ ਛੁੱਟੀਆਂ।
ਮੰਮਾ, ਇਹਨੂੰ ਮੈਂ ਨਾ ਰੋਜ਼ ਲੱਭਦੀ ਸੀ।
ਕਿੰਨੂੰ? ਤੂੰ ਇੱਥੋਂ ਮੈਨੂੰ ਪਤਾ ਆਲੂ ਪੁੱਟੇ ਆ। ਹੈਂ?
ਇਹਨੂੰ ਮੈਂ ਮੰਮਾ ਪਿਛਲੀ ਵਾਰ ਵੀ।
ਤੂੰ ਉਥੋਂ ਆਲੂ ਪੁੱਟੇ ਸੀ ਕਿ ਨਹੀਂ ਪੁੱਟੇ?
ਨਹੀਂ।
ਆਵੇ ਇੱਥੋਂ ਤੂੰ ਆਲੂ ਪੁੱਟੇ ਆ। ਆਵੇ ਤੂੰ ਕਰੇਲਿਆਂ ਦੀ ਵੱਲ ਦਾ ਵੀ ਕੀ ਹਾਲ ਬਣਾਤਾ। ਇੱਥੇ ਕਰੇਲੇ ਲੱਗਣੇ ਸੀ, ਆਪਾਂ ਸਿਆਲ 'ਚ ਕਰੇਲੇ ਖਾਣੇ ਸੀ ਭਰ ਕੇ।
ਮੰਮਾ, ਮੰਮਾ, ਵੇਖੋ, ਆ ਤੇ ਰਾਸਤਾ ਬਣ ਗਿਆ, ਵੇਖੋ ਇੱਦਾਂ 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 ਇੱਦਾਂ।
ਇਹ ਕਿੱਥੇ ਚੜ ਗਈ ਆ? ਤੇ ਸਾਰੇ ਕੱਪੜੇ ਖਰਾਬ ਹੋ ਗਏ ਭੈਣ ਜੀ।
ਉਹ ਇੱਥੇ ਬੜਾ ਸੋਹਣਾ।
ਇੱਧਰ ਵੇਖੀ ਮੇਰੇ ਵੱਲ। ਇਹ
ਇੱਥੇ ਚੱਲ ਤੂੰ। ਮੰਮਾ, ਥੱਲੇ ਡਿੱਗ ਗਿਆ ਤੇ।
ਫਿਰ ਤੂੰ ਵੀ ਥੱਲੇ ਡਿੱਗੇਂਗਾ।
ਓ
ਛੁੱਟੀਆਂ ਪੈ ਗਈਆਂ ਨਵੂ, ਫਿਰ ਕਿੰਨੀਆਂ ਛੁੱਟੀਆਂ ਪਈਆਂ ਦੱਸ?
ਪਤਾ ਨਹੀਂ।
ਕਿੱਥੇ ਜਾਣਾ ਛੁੱਟੀਆਂ 'ਚ?
ਨਾਨੂ ਨਹੀਂ ਜਾਣਾ ਕਿਤੇ ਵੀ।
ਕਿੱਥੇ?
ਕੋਈ ਉਹਨਾਂ ਨਹੀਂ ਆਉਣਾ ਇੱਥੇ।
ਅੱਛਾ।
ਮੰਮਾ, ਇੱਕ ਗੱਲ ਦੱਸਾਂ?
ਹਾਂਜੀ ਹਾਂਜੀ। ਇੱਥੇ ਅਮਰੂਦ ਨੱਪਿਆ ਸੀ ਕੱਲ ਨਵੂ ਤੂੰ।
ਪਤਾ ਨਹੀਂ ਕਿੱਥੇ।
ਆਹ ਦੇਖੋ।
ਮਮਾ, ਉਹ ਡਿੱਗ ਗਿਆ ਉਹ ਇੱਥੇ।
ਕੀ ਡਿੱਗ ਗਿਆ?
ਸਾਡਾ ਸੰਤਰਾ, ਉਹ ਰੋਟੀ।
ਸੰਤਰਾ ਨਹੀਂ, ਅਮਰੂਦ ਹੀ, ਗੁਆਵਾ।
ਮੰਮਾ, ਉਹ ਰੋਟੀ ਦੇ ਕੇ ਗਈ ਸੀ ਸਾਨੂੰ। ਜੋਤੀ? ਉਹ ਨਹੀਂ ਸਾਡੇ ਕੋਲ ਬਾਹਰ।
ਨਵੇ
ਮੰਮਾ, ਜੋਤੀ ਜੋਤੀ ਕਹਿੰਦਾ ਰਹਿੰਦਾ, ਜੋਤੀ ਦੀ ਮੰਮੀ ਦੇ ਕੇ ਗਈ।
ਤੂੰ ਡੇਗਣਾ, ਮੈਂ ਇੰਨੇ ਉੱਚੇ ਥਾਂ ਤੇ ਚੜ ਗਿਆ ਏ।
ਮੰਮਾ, ਇੱਥੇ ਕੋਈ ਰਹਿੰਦਾ ਵਾ। ਉੱਥੇ ਵੀ ਮੰਮਾ, ਉੱਥੇ ਕੋਈ ਰਹਿੰਦਾ ਵਾ, ਇੱਥੇ ਵੀ, ਇੱਥੇ ਵੀ।
ਕੀ ਰਹਿੰਦਾ? ਚੂਹੀਆਂ ਰਹਿੰਦੀਆਂ ਹੋਣੀਆਂ ਵਾ।
ਠੀਕ ਹੈ।
ਚੂਹੀਆਂ।
ਮੰਮਾ, ਇੱਥੇ ਵੀ ਕੋਈ ਰਹਿੰਦਾ ਵਾ।
ਨਹੀਂ, ਇੱਥੇ ਨਹੀਂ, ਉਹ ਉੱਥੇ ਉੱਤੇ ਰਹਿੰਦੇ ਆ ਚੂਹੀਆਂ ਵਗੈਰਾ।
ਕੀ ਲੈਂਦਾ ਹੈ?
ਆਓ।
ਤਾਂ ਕਾਲਾ ਕੀ ਲੈਂਦਾ?
ਮੰਮਾ, ਕਿਹਦਾ ਪੇੜ ਆ ਦੱਸਾਂ?
ਹਾਂ।
ਪਿਊਪਲ।
ਕੀ?
ਪਿਊਪਲ ਪੇੜ।
ਪਿਊਪਲ? ਉਹ ਕੀ ਹੁੰਦਾ ਏ?
ਇੰਗਲਿਸ਼ ਚ ਪਿਊਪਲ ਹੀ ਕਹਿੰਦੇ।
ਇੰਗਲਿਸ਼ ਸਾਨੂੰ ਪੜ੍ਹਾਈ ਨਹੀਂ ਨਾ ਮੈਡਮ ਨੇ।
ਮੰਮਾ, ਕਰਡ ਕਿਹਨੂੰ ਕਹਿੰਦੇ ਆ?
ਕਰਡ, I think ਦਹੀਂ ਨੂੰ ਨਹੀਂ ਕਹਿੰਦੇ?
ਮੰਮਾ, ਕਿੱਥੋਂ ਚਲੀ ਗਈ ਮੈਂ? ਨਾ, ਗੰਨਾ ਦੇ ਦੇ ਬ੍ਰਿੰਜਲ।
ਗੰਨਾ ਨਹੀਂ ਹੈਗਾ। ਹੈਂ? ਬ੍ਰਿੰਜਲ, ਉਹ ਕੀ ਹੁੰਦਾ ਏ?
ਮੰਮਾ।
ਤੈਨੂੰ ਕੀ ਪਸੰਦ ਆ? ਅੱਛਾ, ਬੈਂਗਣ। ਹਾਂ, ਹਾਂਜੀ ਪੁੱਤ।
ਮੈਨੂੰ ਇੱਕ ਗੰਨਾ ਤੋੜ ਕੇ ਦੇ।
ਗੰਨਾ ਉੱਥੋਂ ਤੋੜ ਕੇ ਲਿਆਉਂਦੇ ਆ ਪੈਲੀ ਚੋਂ।
ਓਨੀਅਨ।
ਆਨੀਅਨ ਤੇ ਪਿਆਜ਼ ਨੂੰ ਕਹਿੰਦੇ ਆ।
ਇੱਥੋਂ ਲੈ ਕੇ ਆ, ਇੱਥੋਂ। ਮੰਮਾ।
ਇਹ ਗੰਨੇ, ਇਹ ਪੁੱਤ ਗੰਨੇ ਥੋੜੀ ਆ।
ਹਾਂ।
ਇਹ ਤੇ ਉਹ ਆ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ। ਆਗ।
ਆਗ।
ਕਿਹੜੀ ਪਰਾਤ ਚੋਂ? ਕਿਹੜੀ ਪਰਾਤ ਚੋਂ?
ਆ ਵੀ ਹੁਣ ਇਹਦੇ ਦੋ ਕੀਤੇ ਆ।
ਉਹ ਕਿਹੜੀ ਪਰਾਤ ਚੋਂ?
ਵੱਡੀ, ਨਿੱਕੀ ਚੋਂ।
ਵੱਡੀ ਚੋਂ ਤੇ ਡੈਡੀ ਨੇ ਕੀਤੇ।
ਨਿੱਕੀ ਚੋਂ। ਆ ਵੀ ਹੁਣ ਇਹਦੇ ਮੈਂ ਦੋ ਪੀਸ ਕੀਤੇ।
Okay ma'am.
ਉਹ ਇੱਕ ਪੀਸ ਦੇ, ਐਡਾ ਪੀਸ ਚਾਹੀਦਾ।
Okay ma'am.
ਤੇ ਜਿਹੜਾ ਨਿਆਣਾ ਕਿਸੇ ਦੇ ਹੁਣ ਐਡਾ ਪੀਸ ਵੀ ਉਹ ਤੇ ਅਗਲੇ ਆਖਣ ਇੱਕ ਹੀ ਧਰਿਆ।
ਐਡਾ ਪੀਸ ਖਾ ਲੋਗੇ ਤੁਸੀਂ ਭੈਣ ਜੀ?
ਮੰਮਾ, ਉਹ ਵੇਖੋ ਉੱਤੇ। ਮੰਮਾ, ਸਾਡੇ ਕੋਲ ਨਾ ਉਹ ਲੱਗੇ ਆ ਆਲੂ, ਮੂਲੀ, ਗੰਢੇ, ਪਿਆਜ਼ ਤੇ ਨਾਲ
ਗੰਢੇ, ਪਿਆਜ਼?
ਗੰਢੇ ਤੇ ਨਾਲ ਪਿਆਜ਼।
ਪੁੱਠਾ ਹੋ ਗਿਆ ਈ ਕੰਮ ਤੇਰਾ, ਇੱਕ ਵਾਰੀ ਫੇਰ ਸੋਚ ਲਾ।
ਹਾਂ ਮੰਮੀ, ਕੀ ਕਰ ਗਏ?
ਹਾਂਜੀ।
ਮੂਲੀ।
ਜਿਹੜਾ ਬਚ ਗਿਆ ਨਾ ਉਹਦੇ ਝੂਰਾ ਜਿਹਾ।
ਹਾਂਜੀ।
ਆਲੂ।
ਉਹਦੀਆਂ ਪਿੰਨੀਆਂ।
ਇਹਨੂੰ ਉਹਦੇ ਕੜਾਹੀ 'ਚ ਪਾ ਕੇ ਮਾੜਾ ਜਿਹਾ ਨਿੱਘਾ ਕਰਕੇ ਤੇ ਉਹ ਵਿੱਚ ਥੱਪ ਦਾਂਗੇ।
ਹਾਂਜੀ।
ਆਲੂ।
ਹਾਂਜੀ, ਇੰਗਲਿਸ਼ ਚ ਦੱਸ ਮੈਨੂੰ ਤੂੰ। ਸਕੂਲ ਜਾਂਦੀ ਨਾ ਇੰਗਲਿਸ਼ ਸਕੂਲ ਫਿਰ ਪ੍ਰਾਈਵੇਟ?
ਮਾੜਾ ਜਿਹਾ ਨਿੱਘਾ ਕਰਾਂਗੇ।
ਭੁੱਲ ਗਈ।
ਨਹੀਂ, ਮੈਨੂੰ ਨਹੀਂ ਪਤਾ, ਦੱਸ ਮੂਲੀ ਨੂੰ ਕੀ ਕਹਿੰਦੇ ਆ?
ਉਹ ਸੱਚ, ਹਾਂ।
ਭਾਂਡਾ ਠੰਡਾ ਆ ਪਰ ਉੱਪਰ ਨਹੀਂ ਸਾਰਾ।
ਅੱਛਾ।
Carrot, carrot.
Carrot?
ਨਹੀਂ, ਆਨੀਅਨ ਕੋਟ।
ਚੱਲ ਤੂੰ ਮੈਨੂੰ ਦੱਸ, ਅੱਗੇ ਅੱਗੇ ਬੋਲ।
ਆਲੂ ਨੂੰ ਪਤਾ ਕੀ ਕਹਿੰਦੇ?
ਹਾਂਜੀ।
ਪੋਟੈਟੋ।
ਅੱਛਾ, ਪਾਲਕ ਨੂੰ ਕੀ ਕਹਿੰਦੇ?
ਆਰਥਕੁਏਕ।
ਅੱਛਾ, ਧਨੀਏ ਨੂੰ?
ਆਨੀਅਨ।
ਓਨਮੀਨ, ਇਹ ਕਹਿੰਦਾ ਏ। ਤੇ ਮੇਥੀ ਨੂੰ? ਨਹੀਂ ਪਤਾ। ਤੇ ਹੋਰ ਕੀ ਆ?
ਗਾਜਰ। ਗਾਜਰ ਨੂੰ ਕਹਿੰਦੇ ਆ।
ਹਾਂ। ਲਓ ਜੀ, ਨਵੀਂ ਗਾਈ। ਪਰ ਮੈਂ ਤੇ ਹੁਣ ਜਿਹੜੀ ਹਰਾ ਜਿਹਾ ਪਾਇਆ ਰੱਸਾ, ਉਹ ਟੇਢਾ ਕਿਉਂ ਆ?
ਉਹ ਵਪਾਰੀ ਨੇ ਪਾਇਆ, ਮੈਂ ਨਹੀਂ ਪਾਇਆ, ਜਿਹਦੇ ਕੋਲ ਲਿਆਂਦੀ ਆ।
ਅੱਛਾ, ਤੇ ਲਾਇਆ ਹੀ ਨਹੀਂ ਆਪਾਂ ਹਨਾ।
ਰਹਿਣ ਦੇ, ਮੈਂ ਕਿਹਾ ਕੱਲ੍ਹ ਹੀ ਲਾਉਣਾ, ਉਹਦਾ ਨਾਤੀ ਆ।